ਕੀ ਹੋ ਗਿਆ ਮੇਰੀ ਭੈਣ? ਕੀ ਹੋ ਗਿਆ ਮੇਰੀ ਭੈਣ? ਕਾਹਤੋਂ ਰੋਨੀ ਆ? ਗੱਲ ਤਾਂ ਦੱਸ, ਕੀ ਹੋਇਆ ਭੈਣ? ਕੀ ਹੋਇਆ ਦੱਸ? ਰੋਣਾ ਰੋਣਾ ਨਹੀਂ।
ਆਏ ਰੱਬ, ਮੈਂ ਰੱਬ ਵੇਚਤਾ ਮੇਰੇ ਵੀਰ, ਮੈਂ ਬੜੇ ਦੁੱਖ ਭੋਗਦੀ ਆ। ਮੈਂ ਪਤਾ ਨਹੀਂ ਕੀ ਗਊਆਂ ਦੇ ਵਾੜੇ ਨੂੰ ਅੱਗ ਲਾ ਕੇ ਆਈ ਆਂ। ਐਡਾ ਜਵਾਨ ਪੁੱਤ ਆਪਣੀਆਂ ਭੈਣਾਂ ਨੂੰ ਕੁੱਟਦਾ, ਮੈਨੂੰ ਕੁੱਟਦਾ, ਪਿਓ ਨੂੰ ਕੁੱਟਦਾ। ਪਿਓ ਆਪਦਾ ਇਹਨੇ ਬੇਹੋਸ਼ ਕਰਤਾ ਪਿਛਲੇ ਹਫ਼ਤੇ। ਉਹ ਵਿਚਾਰਾ ਕਿ ਨਾ ਪਤਾ ਹੀ ਨਹੀਂ ਰੱਬ ਦਾ ਬੰਦਾ ਕਿਵੇਂ ਤੁਰਿਆ ਫਿਰਦਾ।
ਇਹ ਮੇਰਾ ਬੈਗ ਹੈ।
ਉਹ ਤੇਰਾ ਨਾਮ ਕੀ ਆ?
ਸੋਹਣਾ ਖਾਣ ਨੂੰ, ਸੋਹਣਾ ਪਹਿਨਣ ਨੂੰ।
ਗਗਨਦੀਪ ਸਿੰਘ। ਨਹੀਂ, ਮੇਰਾ ਬੈਗ ਹੈ।
ਖੜਾ ਹੋ, ਨਾਮ ਕੀ ਹੈ ਤੇਰਾ?
ਸੌਰੀ। ਗਗਨਦੀਪ ਸਿੰਘ।
ਇਹ ਕੌਣ ਆ?
ਮਦਰ।
ਕੀ
ਮੈਂ ਕਿ ਮੇਰੀ ਮਾਂ।
ਤੂੰ ਮਾਰਦਾ ਕਾਹਤੋਂ ਮੰਮੀ ਨੂੰ?
ਉਹ ਬਤਾਊਂਗਾ, ਪਹਿਲਾਂ ਮੇਰਾ ਲਿਫਾਫਾ ਤਾਂ ਦੋ।
ਨਹੀਂ, ਪਹਿਲਾਂ ਦੱਸ, ਮਾਰਦਾ ਕਿਉਂ ਮੰਮੀ ਨੂੰ?
ਕਿਉਂਕਿ ਮੈਂ ਆਪਣੇ ਗੁੱਸੇ ਤੇ ਕਾਬੂ ਨਹੀਂ ਪਾ ਪਾਉਂਦਾ।
ਪਾਪਾ ਨੂੰ ਮਾਰਦਾ?
ਬਾਪ ਇਹਦਾ ਐਡਾ ਚੰਗਾ ਹੈ ਨਾ ਜੀ, ਜੋ ਮੰਗਦਾ ਸੋ ਲਿਆਂਦਾ, ਭਾਵੇਂ ਉਹਦੇ ਕੋਲੇ ਪੈਸਾ ਨਹੀਂ, ਉਹ ਕੁਛ ਕਰੇ ਇਹਨੂੰ ਚੀਜ਼ ਦਿੰਦਾ। ਭੈਣਾਂ ਨੂੰ ਕੁੱਟਦਾ। ਇੱਕ ਕੁੜੀ ਦੀ ਗਰ- ਐਵੇਂ ਗਲ ਘੋਟ ਲਿਆ, ਅੱਖ ਟੇਢੀ ਹੋ ਗਈ, ਅੱਖ ਨੂੰ ਹੁਣ ਦਿਖਣੋਂ ਹਟ ਗਿਆ ਇੱਕ ਕੁੜੀ ਦੇ। ਇੱਕ ਹੋਰ ਵਿਚਾਰੀ ਉਹ ਦਿਮਾਗੀ ਦਵਾਈਆਂ ਖਾ ਰਹੀ ਆ, ਉਹ ਕਦੇ ਕਿਤੇ ਲੁਕਦੀ ਆ। ਲੋਕ ਸਾਨੂੰ ਦੇਖ ਕੇ ਬੂਹਾ ਲਾ ਲੈਂਦੇ ਆ ਵੀ ਸਾਡੇ ਘਰੇ ਨਾ ਆ ਜਾਣ।
ਅਰੇ ਮੇਰਾ ਲਿਫਾਫਾ,
ਸਾਨੂੰ ਕੋਈ ਛਡਾਣ ਵਾਲਾ ਨਹੀਂ, ਨਾ ਬਾਪ ਨੂੰ ਛਡਾਣ ਵਾਲਾ।
ਅਰੇ ਮੇਰਾ ਲਿਫਾਫਾ ਤਾਂ ਦੇ ਦਿਓ।
ਕਿੱਥੋਂ ਆਏ ਹੋ ਭੈਣ ਤੁਸੀਂ?
ਅਸੀਂ ਤਰਨ ਤਾਰਨ ਤੋਂ।
ਅਰੇ ਉਹ 'ਚ ਉਹ 'ਚ ਕੋਈ
ਤਰਨ ਤਾਰਨ ਤੋਂ ਕਿੱਥੋਂ? ਪਿੰਡ ਆ ਕੋਈ?
ਪੰਡੋਰੀ ਸਿੱਧਵਾ,
ਹਥਿਆਰ ਨਹੀਂ ਹੈ ਮੇਰੇ ਬੈਗ 'ਚ। ਉਹ 'ਚ ਵੈਸੇ ਮੈਂ ਥੋੜ੍ਹਾ ਜਿਹਾ ਸਮਾਨ ਹੀ ਲਾਇਆ
ਪੰਡੋਰੀ ਸਿੱਧਵਾ।
ਪੰਡੋਰੀ ਸਿੱਧਵਾਂ।
ਸੀ।
ਦਿਨ ਰਾਤ ਕੁੱਟਦਾ ਸਾਨੂੰ। ਅਸੀਂ ਤੇ ਸਾਰੇ ਦਵਾਈਆਂ ਖਾਂਦੇ ਆ। ਕਦੇ ਦਿਲ ਦੀ ਧੜਕਣ ਮੇਰੀ ਵੱਧ ਗਈ, ਕਦੇ ਮੇਰੀ ਕੁੜੀ ਦੀ ਵੱਧ ਗਈ, ਕਦੇ ਇਹਦੇ ਬਾਪ ਦੀ ਵੱਧ ਗਈ। ਸਾਡੇ ਘਰੇ ਡਾਕਟਰ ਬੈਠਾ ਰਹਿੰਦਾ, ਪਰ ਇਹ ਸਾਨੂੰ ਕੁੱਟਣੋਂ ਨਹੀਂ ਅੜਦਾ।
ਇਹ ਬਚਪਨ ਤੋਂ ਹੀ ਆਏ ਆ ਭੈਣੇ?
ਨਾ, ਦਸ ਸਾਲਾਂ ਤੋਂ ਲੱਗਿਆ ਤੇ ਟੀਵੀ ਦੇਖੀ ਜਾਂਦਾ। ਇਹਨੂੰ ਇਹ ਨਹੀਂ ਸਮਝ ਲੱਗਦੀ ਵੀ ਇਹ ਤੇ ਐਕਟਿੰਗ ਕਰਦੇ ਆ, ਉਸੇ ਕਿਰਦਾਰ ਚ ਆਪ ਲ- ਉਤਰ ਜਾਂਦਾ। ਇਹਨੂੰ ਬੱਚੇ ਦਿਖਦੇ ਆ ਵੀ ਆ ਮੇਰੇ ਜਵਾਕ ਆ, ਮੇਰੀ ਮਾਂ ਇਹਨਾਂ ਤੇ ਅੱਤਿਆਚਾਰ ਕਰ ਰਹੀ ਆ, ਭੈਣ ਆ, ਇਹ ਨਣਦ ਆਪਦੀ ਭਰਜਾਈ ਨੂੰ ਤੰਗ ਕਰ ਰਹੀ ਆ। ਇਹਨੂੰ ਸਮਝ ਨਹੀਂ ਲੱਗਦੀ ਇਹ ਤੇ ਉਹੀ ਕੁਝ ਬਣ ਜਾਂਦਾ ਆ।
ਜੋ ਫਿਲਮ 'ਚ ਦੇਖਦਾ।
ਦੇਖਦਾ, ਪੂਰਾ ਦਿਨ ਟੀਵੀ ਦੇਖਦਾ। ਨਾ ਇਹ ਉੱਠ ਕੇ ਪਾਣੀ ਪੀਂਦਾ, ਸਾਥੋਂ ਮੰਗ ਕੇ ਪੀਊਗਾ। ਜੇ ਅਸੀਂ ਕਹਿ ਦਈਏ ਵੀ ਚੱਲ ਤੂੰ ਉੱਠ ਕੇ ਪਾਣੀ ਪੀ ਲੈ, ਤਾਂ ਕੁੱਟਦਾ ਸਾਨੂੰ।
ਤੇ ਤੁਸੀਂ ਟੀਵੀ ਗਾਇਬ ਕਰ ਦਿਓ ਘਰੋਂ, ਹੁਣ ਜਾਂਦੇ ਨੂੰ ਟੀਵੀ ਗਾਇਬ ਕਰਾ ਦਿਓ,
ਟੀਵੀ ਤੁਸੀਂ ਟੀਵੀ ਤੇ ਕਹਿੰਦੇ ਹੋ ਭਾਜੀ, ਫਿਰ ਸਾਨੂੰ ਕੁੱਟਦਾ ਆ।
ਹਟ ਜੂਗਾ।
ਅਹ ਅਸੀਂ ਟੀਵੀ 'ਚ ਪੈਸੇ ਪਵਾਣੋਂ ਹਟ ਗਏ ਤਾਂ ਕੁੱਟ ਕੇ ਕੁੱਟਦਾ ਆ।
ਲੱਗਿਆ ਸਾਹਮਣੇ ਲੱਗਿਆ ਦਿਖੂਗਾ ਤਾਂ ਪਵਾਊਗਾ ਹੀ ਫਿਰ, ਜੇ ਹੋਵੇ ਹੀ ਨਾ ਤਾਂ ਇਹ ਵੀ ਭੁੱਲ ਜਾਊਗਾ।
ਇਹ ਫੇਰ ਕੁੱਟੀ ਜਾਊਗਾ, ਫੇਰ ਕੋਈ ਹੋਰ ਬਹਾਨਾ ਟੋਲ ਲੈਂਦਾ। ਇਹ ਉਹ ਚੀਜ਼ ਖਾਊਗਾ ਜਿਹੜੀ ਘਰ 'ਚ ਨਹੀਂ, ਕਿਸੇ ਟਾਈਮ ਪੈਸਾ ਨਹੀਂ ਹੁੰਦਾ, ਫੇਰ ਆਹ ਦਿਓ, ਰਿਸ਼ਤੇਦਾਰਾਂ ਨਾਲ ਗੱਲ ਕਰਾਓ, ਹੁਣ ਮੈਨੂੰ ਨਾਨਕੇ ਲੈ ਜਾਓ, ਹੁਣ ਮੈਨੂੰ ਫਲਾਣੇ। ਸਿਰਫ ਇਹਦੀ ਇੱਕ ਨਾਨੀ ਆ, ਨਾ ਇਹਦਾ ਕੋਈ ਮਾਮਾ, ਨਾ ਮਾਸੀ, ਨਾ ਮੇਰਾ ਪਿਓ ਹੈਗਾ, ਮੇਰਾ ਕੋਈ ਭੈਣ ਭਰਾ ਨਹੀਂ। ਉਹ ਵੀ ਬੁਰੜੀ ਆ, ਜਾ ਕੇ ਉਹਦੀਆਂ ਬਾਹਾਂ ਮਰੋੜ ਦਿੰਦਾ। ਉਹ ਦਿਮਾਗੀ ਤੌਰ ਤੇ ਬੁੜੀ ਹੋ ਕੇ ਇਹੀ ਜਿਹੀ ਹੋ ਰਹੀ ਹੈ, ਕੁਛ ਇਹਦੀ ਚਿੰਤਾ।
ਮੇਰਾ ਤੇ ਸੋਹਣਾ ਐਡਾ ਪੁੱਤ ਹੀ, ਦੋ ਹਜ਼ਾਰ ਤਿੰਨ ਦੇ ਵਿੱਚ ਉਹ ਤੈਰਾਕੀ ਦੇਖਦਾ ਰਹਿੰਦਾ ਸੀ, ਛੱਪੜ 'ਚ ਜਾ ਕੇ ਡੁੱਬ ਗਿਆ ਤੇ ਡੁੱਬਣ ਤੋਂ ਬਾਅਦ ਇੱਕ ਕੁੜੀ ਹੋ ਗਈ। ਫਿਰ ਇਹ ਮੁੰਡਾ ਇਹੋ ਜਿਹਾ ਪੈਦਾ ਹੋ ਗਿਆ ਵੀ ਰੱਬ ਇਹਨੂੰ ਇੱਕ ਕੁੜੀ ਓ ਦੇ ਦਿੰਦਾ, ਪਰ ਇਹ ਨਾ ਮੈਨੂੰ ਦਿੰਦਾ ਵੀ ਮੈਨੂੰ ਕੁੱਟੀ ਖਾਣੀ ਪਵੇ। ਮੈਨੂੰ ਜੋ ਮੈਂ ਰੱਖ ਮੇਰੇ ਭਰਾ, ਮੈਨੂੰ ਰੱਖ ਲਾ, ਮੈਂ ਦੋ ਕੁੜੀਆਂ ਦਾ ਤੂੰ ਪੁੰਨ ਲੈ ਲੇਗਾ। ਕੁੜੀ ਨੂੰ ਘਰੇ ਕੁੱਟੀ ਜਾਂਦਾ, ਉਹਨੂੰ ਉਹ ਗੰਦ ਤੋਲਦਾ ਨਾ ਜਿਹੜਾ ਸੁਣਿਆ ਨਾ ਜਾਵੇ। ਮੈਨੂੰ ਉਹ ਕਹਿੰਦਾ, ਆਪਦੇ ਬਾਪ ਨੂੰ ਵੀ ਗੰਦ ਹੀ ਤੋਲਦਾ, ਇਹ ਸਾਰਾ ਦਿਨ ਗੰਦੀਆਂ ਭੈੜੀਆਂ ਗਾਲਾਂ ਕੱਢਦਾ ਆ।
ਕਿੱਥੋਂ ਸਿੱਖਦਾ ਇਹ ਸਭ ਕੁਝ?
ਟੀਵੀ ਤੋਂ ਹੀ ਸਿੱਖੀ ਜਾਂਦਾ। ਟੀਵੀ ਤੋਂ ਜਿਵੇਂ ਤਾਨੇ ਮਿਹਣੇ ਜੋ ਦਿੰਦੇ ਆ, ਅਸੀਂ ਤੇ ਕਦੇ ਟੀਵੀ ਵੀ ਨਹੀਂ ਦੇਖਿਆ।
ਉਹ ਮੇਰੀ ਵੀਡੀਓ ਬਣ ਰਹੀ ਹੈ।
ਮੈਂ ਤੇ ਕਦੇ ਇਹਨੂੰ ਰੋਟੀ ਦਿੰਨੀ ਆ, ਜੋ ਚੀਜ਼ ਕਹਿੰਦਾ ਵੀ ਜੇ ਇਹ ਇਹਨੂੰ ਖੁਸ਼ੀ ਕਿਤੋਂ ਮਿਲੇ, ਇਹ ਖੁਸ਼ ਕਿਵੇਂ ਹੋਵੇ, ਇਹਨੂੰ ਖੁਸ਼ ਕਿਵੇਂ ਕਰੀਏ ਅਸੀਂ।
ਅਰੇ ਤੁਸੀਂ YouTube channel 'ਚ ਮੇਰੀ ਵੀਡੀਓ ਬਣਾ ਰਹੇ ਹੋ ਕਿਉਂ?
ਹੂੰ ਕਿਉਂਕਿ ਤੂੰ ਜਾ ਕੇ ਦੇਖੀ ਆਪਦੀ ਵੀਡੀਓ ਟੀਵੀ 'ਚ,
ਅਸੀਂ ਨੇ ਇੱਕ ਵਾਰੀ ਛੋਟੀ ਜਿਹੀ ਵੀਡੀਓ ਤੁਹਾਨੂੰ ਭੇਜੀ ਵੀ ਭੇਜੀ
ਲੋਕਾਂ ਨੂੰ ਪਤਾ ਲੱਗੂਗਾ।
ਅਰੇ ਐਸਾ ਨਾ ਕਰੋ,
ਵੀ ਮੈਨੂੰ ਤੇ ਭਾਵੇਂ ਭਰਾ ਛੱਡ ਚਾਹੇ ਮਾਰ, ਪਰ ਮੈਨੂੰ ਰੱਖ ਲਾ। ਮੈਂ ਇਹਦੇ ਇਹ ਇਹਨੂੰ ਰੱਖੋ ਕਿ ਇੱਥੇ ਰਹੂੰਗੀ, ਮਾਹੌਲ ਬਦਲੂਗਾ, ਕੋਈ ਕੰਮ ਲਾ ਦੋ ਇਹਨੂੰ, ਇਹ ਵਿਹਲਾ ਵੀ ਕੀ ਕਰੇ।
ਤੁਸੀਂ ਵੀਡੀਓ ਰੋਕ ਦਿਓ।
ਵੀਹ ਸਾਲ ਦਾ ਤਕੜਾ ਜਵਾਨ ਹੀ ਆ, ਇਹਦਾ ਹੱਥ ਦੇਖੋ ਜਿਹੜੀਆਂ ਐ ਕੱਢ ਦਿੰਦਾ ਨਾੜਾਂ ਸਾਡੇ ਵਿੱਚ ਦੀ ਐ, ਕਦੇ ਕਦੇ ਤੇ ਨੀਲ ਪੈ ਜਾਂਦੇ ਆ, ਦੋ ਦੋ ਹਫ਼ਤੇ ਨੀਲ ਹੀ ਨਹੀਂ ਜਾਂਦਾ।
ਅਰੇ ਵੀਡੀਓ ਰੋਕ ਦਿਓ, ਮੈਂ ਕੁਝ ਕਹਿਣਾ ਚਾਹੁੰਦਾ।
ਪਿਓ ਦੇ ਇੱਥੇ ਮਾਰਦਾ ਆ, ਧੌਣ ਕੁੱਟਦਾ ਆਪਦੇ ਪਿਓ ਦੀ।
ਕੀ
ਤੇ ਉਹ ਫਿਰ ਨਾ ਵਿਚਾਰਾ ਬੇਹੋਸ਼ ਹੋ ਗਿਆ, ਉਹਨੂੰ ਮੈਂ ਡਾਕਟਰ ਬੁਲਾਇਆ ਪਿੰਡੋਂ, ਅਸੀਂ ਉਹਦੇ ਮਾਲਸ਼ਾਂ ਕਰੀਏ ਵੀ ਇਹਨੂੰ ਨਾ ਕੁਛ ਹੋ ਜਾਏ।
ਅਰੇ ਵੀ
ਮੇਰਾ ਤੇ ਆਪਦਾ ਵੀ ਭੈਣ ਭਰਾ ਕੋਈ ਨਹੀਂ ਹੈਗਾ।
ਅਰੇ ਵੀਡੀਓ ਰੋਕ,
ਕੀ ਨਾਂ ਇਹਦਾ ਭੈਣੇ?
ਗਗਨਦੀਪ ਸਿੰਘ।
ਅਗਰ ਮੈਂ ਕੁਝ ਵੀ ਨਹੀਂ ਕਰ ਸਕਦਾ।
ਆ ਹੁਣ ਤੁਸੀਂ ਸ਼ੈੱਡ 'ਚ ਪੁੱਛਿਓ ਕਦੋਂ ਘੰਟਾ ਕਿਤੇ ਇਹ ਬੈਠਾ ਰਿਹਾ, ਘੰਟੇ ਤੋਂ ਬਾਅਦ ਸ਼ੁਰੂ ਹੋ ਗਿਆ। ਕਿਤੇ ਇਹਨੂੰ ਮੈਂ ਗੁਰਦੁਆਰੇ ਦਰਸ਼ਨਾਂ ਵਾਸਤੇ ਵੀ ਇਹਦਾ ਮਨ ਬਦਲ ਜੇ ਤਾਂ ਉੱਥੇ ਸਾਰੇ ਬਾਬਿਆਂ ਨੂੰ ਗਾਲਾਂ ਕੱਢੂ, ਲੋਕਾਂ ਨੂੰ ਗਾਲਾਂ ਕੱਢੂ, ਮੰਦਾ ਚੰਗਾ ਬੋਲੂ।
ਮੈਂ ਗਾਲਾਂ ਕੱਢਣ ਦਾ ਲੈਦਾ ਨਹੀਂ, ਉਹ ਤਾਂ ਮੈਂ ਗੁੱਸੇ ਜਾ ਕੇ ਕਰਦਾ।
ਜਦੋਂ ਇਹਦੀ ਆਪਦੀ ਧੜਕਣ ਵੱਧ ਜਾਂਦੀ ਆ ਨਾ, ਜਦੋਂ ਆਪਦੀ ਧੜਕਣ ਵੱਧਦੀ ਆ, ਫਿਰ ਇਹ ਦੇਵੀ ਦੇਵਤਿਆਂ ਨੂੰ ਵੀ ਮੰਨਦਾ, ਫਿਰ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਪੜ੍ਹਦਾ ਆ। ਜਦੋਂ ਇਹਨੂੰ ਤਕਲੀਫ ਖੁਦ ਨੂੰ ਹੋ ਜਾਂਦੀ ਆ, ਉਦੋਂ ਇਹ ਸਭ ਨੂੰ ਮੰਨਦਾ। ਜਦੋਂ ਇਹ ਫਿਰ ਬਿਲਕੁਲ ਠੀਕ ਹੈ, ਫਿਰ ਇਹ ਸਾਡੀ ਇੰਨੀ ਕਟਾਈ ਕਰਦਾ, ਪਤਾ ਨਹੀਂ ਅਸੀਂ ਕੀ ਪਾਪ ਕਰਿਆ, ਵੀ ਮੈਂ ਕਰਿਆ, ਮੇਰੀਆਂ ਕੁੜੀਆਂ ਨੇ ਵੀ ਨਾਲ ਹੀ ਕਰਿਆ, ਵੀ ਅਸੀਂ ਐਡੇ ਨਿਭਾਗੇ ਆ ਵੀ ਸਾਨੂੰ ਕੁੱਟੀ ਨਸੀਬ ਹੁੰਦੀ ਆ, ਨਾ ਸਾਨੂੰ ਦਿਨ 'ਚ ਸੌਣ ਦਿੰਦਾ ਨਾ ਰਾਤ ਨੂੰ।
ਇਹ ਨੀਂਦ ਸੌਂਦਾ ਨਹੀਂ ਪੂਰਾ ਇਹ?
ਸੋ ਵੀ ਜਾਂਦਾ, ਹੁਣ ਇੱਕ ਗੋਲੀ ਖਾ ਕੇ ਸੋ ਜਾਂਦਾ। ਜੇ ਹੁਣ ਇਹਦਾ ਬਾਪ ਪਿਆ, ਇਹਨੇ ਨਹੀਂ ਪਤਾ ਇਹ ਚੱਕ ਕੇ ਕੀ ਮਾਰੇ ਉਹਨੂੰ, ਦੇ ਮੁੱਕੀ ਉਹਨੂੰ, ਦੇ ਮੁੱਕੀ, ਉਹ ਵਿਚਾਰਾ ਕੁੱਟ ਖਾਈ ਜਾਂਦਾ। ਜੇ ਦਰਵਾਜ਼ੇ ਕੁੰਡੀਆਂ ਦੇਖ ਕੇ ਆਉ, ਸਾਰੇ ਟੁੱਟੇ ਹੋਏ ਆ। ਇਹ ਦਰਵਾਜ਼ਾ ਐ ਇੱਕੋ ਵਾਰੀ ਚ ਦਰਵਾਜ਼ਾ ਖੋਲ ਦਿੰਦਾ, ਕੁੰਡੀ ਬੰਦ ਲਿਕੜ ਜਾਂਦੀ ਹੈ।
ਅਰੇ ਮੈਂ ਵੀਡੀਓ।
ਨਾ।
ਸਕੂਲੇ ਨਹੀਂ ਗਿਆ ਕਦੇ?
ਸਕੂਲੇ ਲਾਇਆ ਜਾਂਦਾ ਰਿਹਾ, ਕੁੜੀਆਂ ਦੇ ਇੱਥੋਂ ਵਾਲ ਪੱਟਦਾ ਜਾਂਦਾ ਸੀ, ਪੱਟਦਾ ਆਂਦਾ ਸੀ। ਪਹਿਲਾਂ ਦੇਖ ਕੇ ਬੰਦੇ ਨੂੰ, ਇਹ ਮੇਰੇ ਕਨੀ ਦੇਖ ਕਿਉਂ ਰਿਹਾ, ਮੈਨੂੰ ਦੇਖ ਕੇ ਹੱਸਿਆ ਕਿਉਂ ਇਹਨੇ।
ਅਰੇ ਮੇਰਾ
ਤੇ ਸੱਤ ਅੱਠ ਸਾਲ ਤੋਂ ਬਸ ਇਹੀਆਂ ਜਿਹੀਆਂ ਗੱਲਾਂ ਹੀ ਕਰੀਆਂ, ਮੈਂ ਪੜ੍ਹਨਾ ਨਹੀਂ ਹੈਗਾ। ਪੜ੍ਹਦਾ ਵੀ ਸੀ, ਫੇਰ ਉੱਥੇ ਭੱਜਿਆ ਫਿਰਦਾ ਰਹਿੰਦਾ ਸੀ। ਫਿਰ ਟੀਚਰ ਕਹਿੰਦੇ ਵੀ ਇਹਨੂੰ ਕਿਸੇ ਸਕੂਲ 'ਚ ਪਾ ਦਿਓ, ਫਿਰ ਪਿੰਡ ਵਾਲੇ 'ਚ ਪਾ ਤਾ। ਫਿਰ ਇਹਨੂੰ ਉਹ ਸਕੂਲ ਨਹੀਂ ਪਸੰਦ ਆਇਆ। ਹੁਣ ਜਦੋਂ ਤੈਨੂੰ ਸਕੂਲ ਨਹੀਂ ਲੈ ਰਿਹਾ, ਸਾਡੀ ਕੀ ਉਹਦੇ ਵਿੱਚ ਪ੍ਰੋਬਲਮ? ਫਿਰ ਸਾਨੂੰ ਐਂ ਕੁੱਟੀ ਗਿਆ, ਮੈਂ ਵਧੀਆ ਤੋਂ ਵਧੀਆ ਸਕੂਲ ਚ ਲਾਓ ਮੈਨੂੰ, ਉਹ ਜਿਹੜੇ ਕ੍ਰਿਸਚੀਅਨ ਹੁੰਦੇ ਆ ਉਹ ਚ ਲਾਓ। ਫਿਰ ਇਹ ਰਿਸ਼ਤੇਦਾਰਾਂ ਦੇ ਮੁੰਡਿਆਂ ਦੇ ਵਿਆਹ ਕਰੀ ਗਿਆ, ਉਹਨੂੰ ਮੈਂ ਡਾਕਟਰ ਕੁੜੀ ਲੱਭੂੰਗਾ ਤਾਂ ਸਾਨੂੰ ਕੁੱਟੀ ਗਿਆ।
ਅਰੇ
ਕਦੇ ਕਿਸੇ ਦਾ ਵਿਆਹ ਕਰਨਾ, ਦੋ ਕੁ ਮਹੀਨੇ ਪਹਿਲਾਂ ਆਪਦੇ ਬਾਪ ਨੂੰ ਕਹਿੰਦਾ ਹੋਰ ਵਿਆਹ ਕਰਾ, ਹੋਰ ਵਿਆਹ ਕਰਾ, ਉਹਦਾ ਵਿਆਹ ਕਰੀ ਗਿਆ। ਹੁਣ ਦੋ ਕੁੜੀਆਂ ਨੇ, ਉਹਨਾਂ ਦੇ ਵਿਆਹ ਕਰੀ ਜਾਂਦਾ, ਕਦੇ ਆਪਦਾ ਵਿਆਹ ਕਰਾਈ ਜਾਂਦਾ, ਕਦੇ ਮੇਰਾ ਵਿਆਹ ਕਰੀ ਜਾਂਦਾ।
अरे कुछ भी बोली जाएगी।
ਮੈਨੂੰ ਕਹਿੰਦਾ ਆ ਬੰਦੇ ਨੂੰ ਛੱਡ ਦੇ, ਤੂੰ ਹੋਰ ਵਿਆਹ ਕਰਾ, ਤੂੰ ਇਹਦੇ ਨਾਲ ਕਾਹਤੋਂ ਰਹਿਣੀ ਆ, ਕੋਈ ਤਕੜਾ ਬੰਦੇ ਨਾਲ ਵਿਆਹ ਕਰਾ ਲਾ। ਇੰਨੀਆਂ ਹੀ ਇਹ ਭੈੜੀਆਂ ਗੱਲਾਂ ਕਰਦਾ ਆ।
मैं कुछ बोल भी नहीं रहा।
ਵਿੱਚ ਇਹਨੂੰ ਜਦੋਂ ਥੋੜੀ ਬਹੁਤੀ ਸੁਰਤ ਆਉਂਦੀ ਆ, ਉਦੋਂ ਕਹਿ ਦਿੰਦਾ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਨੂੰ ਸਰਾਫ ਲੱਗੂਗਾ, ਮੈਨੂੰ ਆਹ ਹੋਊਗਾ।
अब कुछ
ਫਿਰ ਇਹ ਆਪਦੇ ਭਲੇ ਮੰਗਦਾ ਫਿਰਦਾ ਰਹਿੰਦਾ। ਪਰ ਸਾਡੀ ਐਡੀ ਕਿਸਮਤ ਮਾੜੀ ਹੈ ਵੀ ਇਹ ਨਹੀਂ ਵੀ ਅਸੀਂ ਦਸ ਦਿਨ ਸੋ ਲਈਏ ਜਾਂ ਸਾਨੂੰ ਕੁੱਟਣਾ ਪਵੇ। ਕੋਈ ਇਹੋ ਜਿਹਾ ਦਿਨ ਤੇ ਜਾਂਦਾ ਹੀ ਨਹੀਂ। ਜੇ ਇਹ ਦਿਨ 'ਚ ਸ਼ਾਂਤ ਰਹਿ ਗਿਆ ਤਾਂ ਸਾਰਾ ਸਾਰੀ ਰਾਤ ਕੁੱਟੂਗਾ। ਇਹ ਕਿਸੇ ਵੀ ਟਾਈਮ ਸੋ ਜਾਂਦਾ, ਜਾਂ ਸਵੇਰੇ ਸੋ ਜਾਂਦਾ ਜਾਂ ਰਾਤ ਸੋਇਆ ਪਿਆ ਰਹਿੰਦਾ। ਸਾਨੂੰ ਇਹਨੇ ਬੇਚੈਨੀ ਕਰ ਰੱਖੀ ਆ, ਅਸੀਂ ਤੇ ਨੀਂਦ ਹੀ ਨਹੀਂ ਆਉਂਦੀ ਸਾਨੂੰ। ਪਹਿਲੀ ਗੱਲ ਅਸੀਂ ਤੇ ਤੋਂ ਡਰਦੇ ਸੌਂਦੇ ਵੀ ਨਹੀਂ ਆ। ਘਰ ਦੀ ਕੋਈ ਚੀਜ਼, ਭਾਂਡੇ ਨੇ ਉਹ ਕੰਧਾਂ ਟਪਾਉਂਦਾ, ਡੰਡੇ ਸੋਟੀਆਂ ਜੋ ਵੀ ਚੀਜ਼ ਹੈ ਕੰਧਾਂ ਟਪਾ ਦਿੰਦਾ, ਲਾਗੇ ਛੱਪੜ ਹੈ ਉਹਦੇ ਵਿੱਚ ਸੁੱਟ ਆਉਂਦਾ। ਆਪਦੇ ਬਾਪ ਨੂੰ ਕੁੱਟ ਕੇ ਇਹ ਨਹੀਂ ਕਹਿੰਦਾ ਵੀ ਮੈਂ ਮੇਰਾ ਬਾਪ ਕੁੱਟਿਆ, ਉਹਨੂੰ ਕਹੂਗਾ, ਉਹਨੂੰ ਵੀ ਫਿਰ ਕਦੇ ਕਦੇ ਇਹਦੇ ਲਾਣੇ ਪੈਂਦੇ ਆ ਕਸੂਨ, ਕਹੂਗਾ ਇਹਨੇ ਮੈਨੂੰ ਕੁੱਟਿਆ। ਜਦੋਂ ਇਹ ਮਾਰ ਰਿਹਾ, ਉਹ ਨਹੀਂ ਇਹ ਯਾਦ ਕਰਦਾ ਵੀ ਮੈਂ ਮੇਰਾ ਬਾਪ ਕੁੱਟਿਆ ਕਿ ਮੈਂ ਮੇਰੀ ਮਾਂ ਕੁੱਟੀ ਕਿ ਮੈਂ ਮੇਰੀ ਭੈਣ ਕੁੱਟੀ।
अरे अरे बस करो।
ਗਗਨ ਕੀ ਕਹਿੰਦੇ ਪੁੱਤ ਮੰਮੀ?
अरे मैं बताऊंगा, पहले यूट्यूब की वीडियो रोको।
ਇਹ ਤੇਰੀ ਵੀਡੀਓ ਤੂੰ ਆਪ ਦੇਖਿਆ ਕਰੇਂਗਾ ਹੁਣ YouTube ਤੇ ਘਰੇ ਜਾ ਕੇ, ਤੂੰ ਵੀਡੀਓ ਚ ਆਏਂਗਾ, ਹੁਣ ਲੋਕਾਂ ਨੂੰ ਪਤਾ ਲੱਗੂਗਾ ਗਗਨ ਕੁੱਟਦਾ ਆਪਣੀ ਮੰਮੀ ਨੂੰ, ਪਾਪਾ ਨੂੰ ਕੁੱਟਦਾ, ਸਿਸਟਰ ਨੂੰ ਕੁੱਟਦਾ, ਗਲ ਘੁੱਟਤਾ ਉਹਦਾ, ਉਹਦੀ ਅੱਖ ਬਾਹਰ ਕੱਢਤੀ ਭੈਣ ਦੀ।
ਟੇਢੀ ਹੋ ਗਈ ਭਾਜੀ ਅੱਖ, ਟੇਢੀ ਨਿਗਾਹ ਹੈਗੀ ਆ ਪਰ ਉਹਨੂੰ ਦਿਖਦਾ ਨਹੀਂ।
मैं कोई आगे बाहर नहीं ਕੱਢੀ।
ਉਹ ਅੱਖ ਸਿੱਧੀ ਕਰੂਗਾ ਕੋਈ ਡਾਕਟਰ ਤਾਂ ਉਹਨੂੰ ਨਿਗਾਹ ਤੋਂ ਦਿਖੂਗਾ।
ਮੇਰੀ ਭੈਣ ਪਟਿਆਲਾ ਚ ਨਰਸਿੰਗ ਦੀ ਪੜ੍ਹਾਈ ਕਰ ਰਹੀ ਹੈ। ਇਹਦੀ ਕੁਝ ਬਾतें ਸੱਚ ਨਹੀਂ ਹੈ, ਮੇਰੀ ਭੈਣ ਤੋਂ ਪੁੱਛ ਲਓ, ਉਹ ਲੈ ਫੋਨ 'ਚ ਗੱਲ ਕਰਕੇ।
ਮੈਂ ਕਰਾ ਗੱਲ।
ਇਹ ਸੱਚ ਨਹੀਂ ਹੈ, ਉਹਦੇ ਕਹਿਣ ਤੋਂ ਇਹ ਵੀਡੀਓ ਰੋਕਦਾ, ਉਹ ਨਰਸਿੰਗ ਦੀ ਪੜ੍ਹਾਈ ਕਰ ਰਹੀ ਹੈ।
ਉਹ ਵਿਚਾਰੀਆਂ ਨੂੰ ਉਹਦੀ ਮਨਾ ਲੈਂਦਾ ਵੀ ਮੈਂ ਤੁਹਾਨੂੰ ਕੁੱਟਿਆ, ਕਹਿਣਗੀਆਂ ਨਾ ਕੁੱਟਿਆ ਨਹੀਂ।
ਅਰੇ ਸਿਮੀ, ਸਿਮੀ ਮੇਰੀ ਵੀਡੀਓ ਮੰਗ ਰਹੀ ਹੈ, ਜਲਦੀ ਕੁਝ ਕਰ।
Hello hello,
Hello.
ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ।
ਹੈਲੋ ਹੈਲੋ ਅੰਕਲ, ਸਤਿ ਸ਼੍ਰੀ ਅਕਾਲ।
ਹਾਂਜੀ ਬੇਟਾ, ਮੈਂ ਗੁਰਪ੍ਰੀਤ ਬੋਲ ਰਿਹਾ ਮਨੁੱਖਤਾ ਦੀ ਸੇਵਾ ਤੋਂ। ਤੇਰੇ ਮੰਮਾ ਲੈ ਕੇ ਆਏ ਨੇ ਗਗਨ ਨੂੰ ਇੱਥੇ। ਤੇਰੀ ਮੰਮਾ ਦੱਸਦੇ ਆ ਵੀ ਗਗਨ ਸਾਨੂੰ ਮਾਰਦਾ, ਕੁੱਟਦਾ, ਤੰਗ ਕਰਦਾ।
ਹਾਂ।
ਗਗਨ ਕਹਿੰਦਾ ਮੈਂ ਠੀਕ ਆ, ਬਿਲਕੁਲ ਕੁਛ ਨਹੀਂ ਮਾਰਦਾ, ਮੇਰੀ ਭੈਣ ਨਾਲ ਗੱਲ ਕਰ ਲਓ। ਤੂੰ ਦੱਸ ਭੈਣੇ, ਕੀ ਕਰਦਾ ਗਗਨ?
ਨਹੀਂ ਕਰਦਾ ਵੀ, ਇਹ ਕੁੱਟਮਾਰ ਕਾਫੀ ਕਰਦਾ ਜੀ, ਇੱਥੇ ਰੌਲਾ ਪਾ ਰਿਹਾ, ਘਰੇ ਵੀ ਪਾਉਂਦਾ, ਬਹੁਤ ਕੁੱਟਮਾਰ ਕਰਦਾ ਹੈ।
ਅੱਛਾ,
ਹਾਂਜੀ।
ਤੁਹਾਡੇ ਤੇ ਵੀ ਹੱਥ ਚੱਕਦਾ?
ਹਾਂਜੀ।
ਤੁਹਾਡੇ ਤੇ ਵੀ ਹੱਥ ਚੱਕਦਾ, ਤੁਹਾਨੂੰ ਵੀ ਮਾਰਦਾ?
ਹਾਂਜੀ ਹਾਂਜੀ।
ਠੀਕ ਆ। ਤੁਸੀਂ ਪੜ੍ਹਦੇ ਹੋ ਬੇਟਾ?
ਹਾਂਜੀ।
ਕਿਹੜੀ ਕਲਾਸ 'ਚ,
ਮੈਂ ਨਰਸਿੰਗ ਕਰਦੀ ਹਾਂ ਜੀ।
ਕਿਹੜੇ ਈਅਰ 'ਚ ਹੋ?
ਮੈਂ ਸੈਕਿੰਡ।
ਓਕੇ, ਠੀਕ ਹੈ ਬੇਟਾ, ਕੋਈ ਨਾ, ਕੋਈ ਨਾ। ਉਹ ਤਾਂ ਕਹਿੰਦੇ ਕੁੱਟਦਾ ਵਾ। ਇੱਥੇ ਅੱਜ ਇੱਕ ਭੈਣ ਤਰਨਤਾਰਨ ਸਾਹਿਬ ਤੋਂ ਸਾਡੇ ਕੋਲੇ ਪਹੁੰਚੀ ਆ ਆਪਣੇ ਬੇਟੇ ਨੂੰ ਲੈ ਕੇ। ਵੀਹਾਂ ਸਾਲਾਂ ਦਾ ਪੁੱਤ ਆ, ਐਡਾ ਛੇ ਫੁੱਟ ਗੱਭਰੂ ਆ, ਕੱਲਾ ਕੱਲਾ ਹੀ ਪੁੱਤ ਆ। ਇੱਕ ਛੋਟਾ ਭਰਾ ਸੀ ਇਹਦਾ, ਉਹ ਛੋਟੇ ਹੁੰਦੇ ਛੱਪੜੇ ਡੁੱਬ ਕੇ ਮਰ ਗਿਆ ਸੀ।
ਵੱਡਾ ਹੀ ਵੀਰੇ ਤੋਂ।
ਵੱਡਾ ਸੀ ਇਹ ਤੋਂ। ਤੇ ਦੋ ਭੈਣਾਂ ਦਾ ਭਰਾ ਵਾ।
ਤਿੰਨ ਆ ਮੇਰੀਆਂ ਕੁੜੀਆਂ।
ਤਿੰਨ ਬੇਟੀਆਂ,
ਹਾਂ, ਇੱਕ ਵਿਆਹੀ ਆ, ਤਿੰਨ ਆ।
ਤਿੰਨ ਭੈਣਾਂ ਦਾ ਭਰਾ ਵਾ। ਪਰ ਅੱਜ ਜਿੰਨੀ ਦੁਖੀ ਮਾਂ ਵਾ, ਮਤਲਬ ਉਹ ਇਹ ਕਹਿ ਰਹੀ ਹੈ ਵੀ ਇਦੋਂ ਤਾਂ ਸਾਡੇ ਹੁੰਦਾ ਹੀ ਨਾ, ਹਨਾ, ਇਦੋਂ ਤਾਂ ਕੁੜੀ ਕੋਈ ਹੋਰ ਹੋ ਜਾਂਦੀ ਸਾਡੇ। ਪਰ ਇਹਦੇ ਵਿੱਚ ਜਿਹੜੀ ਇਹਦੀ ਪ੍ਰੋਬਲਮ ਆ ਉਹ ਨਹੀਂ ਵੱਡੀ ਹੈਗੀ। ਪ੍ਰੋਬਲਮ ਇਹ ਵੱਡੀ ਆ, ਅੱਜ ਕੱਲ ਕੋਈ ਰਿਸ਼ਤੇ ਨਾਤੇ ਜਿਹੜੇ ਸਾਡਾ ਕੋਈ ਸਾਥ ਨਹੀਂ ਦੇਣ ਵਾਲੇ ਲੋਕ।
ਅਸੀਂ ਰਿਸ਼ਤੇਦਾਰਾਂ ਦਾ ਇੰਨਾ ਸਾਥ ਦਿੱਤਾ ਭਰਾ, ਮੇਰੀ ਮਾਸੀ ਸਕੀ ਦਾ ਪੁੱਤ ਐ ਹੀ ਵੀ ਇਹ ਕੱਲ ਨੂੰ ਮਰ ਜੂਗਾ। ਮੈਂ ਆਪਦੇ ਘਰ ਵਾਲੇ ਨੂੰ ਕਿਹਾ, ਮੇਰੀ ਮਾਸੀ ਉਹਨਾਂ ਕੋਲੇ ਮੈਂ ਰੋਟੀ ਪਾਣੀ ਖਾਦਾ, ਉਹਦਾ ਮੁੰਡਾ ਲਿਆ, ਉਹਦੇ ਮੁੰਡੇ ਨੂੰ ਲਿਆਏ, ਉਹਨੂੰ ਇੱਥੇ ਲਿਆ ਕੇ ਮਹੀਨਾ ਵੀਹ ਦਿਨ ਰੱਖਿਆ, ਉਹਨੂੰ ਅੰਮ੍ਰਿਤ ਛਕਾਇਆ, ਉਹਦਾ ਐਡਾ ਸੋਹਣਾ ਜੀਵਨ ਹੋ ਗਿਆ, ਮੁੰਡਾ ਕਮਾਊ ਹੋ ਗਿਆ। ਉਹ ਵੀ ਮੇਰੇ, ਮੈਂ ਉਹਨਾਂ ਨੂੰ ਹੱਥ ਬੰਨਿਆ, ਮੈਨੂੰ ਥੋੜਾ ਮਦਦ ਕਰ ਦਿਓ ਵੀ ਮੇਰਾ ਮੁੰਡਾ ਮੈਂ ਉੱਥੋਂ ਲੈ ਜਾਵਾਂ, ਕੋਈ ਮੇਰੇ ਨਾਲ ਨਹੀਂ ਆਇਆ।
ਮਸਲਾ ਕੀ ਆ, ਇਦਾਂ ਦੇ ਸਿੱਧੇ ਪੰਦਰੇ ਬੰਦੇ ਅੱਗੇ ਵੀ ਕੋਈ ਲੱਖਾਂ ਹਜ਼ਾਰਾਂ ਚੈੱਕ ਹੁੰਦਾ ਸੀ, ਹੁਣ ਤਾਂ ਸੈਂਕੜਿਆਂ ਚੈੱਕ ਹੋਣ ਲੱਗ ਗਿਆ, ਵਧੀ ਜਾਂਦੀ ਇਸ ਮੁੱਦੇ ਤੇ। ਪਰ ਉਦੋਂ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਉਦੋਂ ਸਾਰੇ ਪਿੰਡ ਦਾ ਸਾਂਝਾ ਹੁੰਦਾ ਸੀ ਇਦਾਂ ਦਾ ਧੀ ਪੁੱਤ, ਸਾਰੇ ਲੋਕ ਰਲ ਕੇ ਉਹਦੀ ਮਦਦ ਕਰਦੇ ਸੀ ਤੇ ਉਹ ਜਿਹਦੇ ਮਰਜ਼ੀ ਘਰੇ ਵੜ ਜਾਂਦਾ ਸੀ, ਜਿਹਦੇ ਮਰਜ਼ੀ ਚੌਂਕੇ ਚੁੱਲ੍ਹੇ 'ਚ ਖਾ ਲੈਂਦਾ ਸੀ, ਕੋਈ ਰੋਕਦਾ ਨਹੀਂ ਸੀ। ਅੱਜ ਕੱਲ੍ਹ ਲੋਕ ਬਰਦਾਸ਼ਤ ਹੀ ਨਹੀਂ ਕਰਦੇ ਵੀ ਸਾਡੇ ਗੇਟ ਮੂਹਰ ਦੀ ਕਾਹਤੋਂ ਲੰਘ ਗਿਆ ਇਹ। ਅੱਜ ਕੱਲ੍ਹ ਲੋਕ ਚੀਕਾਂ ਸੁਣ ਕੇ ਕੋਈ ਛਡਾਉਣ ਵੀ ਨਹੀਂ ਆਉਂਦਾ। ਮਾਂ ਦੱਸਦੀ ਆ ਵੀ ਇਹ ਸਾਡੇ ਸਾਨੂੰ ਦੇਖ ਕੇ ਤਾਂ ਲੋਕ ਦਰਵਾਜ਼ੇ ਵੀ ਬੰਦ ਕਰ ਲੈਂਦੇ ਵੀ ਕਿਤੇ ਸਾਡੇ ਘਰੇ ਨਾ ਵੜਨ। ਤੇ ਜਦੋਂ ਉਹ ਕੁੱਟਦਾ ਆਪਣੀਆਂ ਭੈਣਾਂ ਨੂੰ, ਮਾਂ ਨੂੰ, ਪਿਓ ਨੂੰ, ਮਤਲਬ ਕੋਈ ਛਡਾਉਣ ਵਾਲਾ ਵੀ ਹੈ ਨਹੀਂ। ਬੰਦਾ ਤਕਲੀਫ ਤਾਂ ਜਰ ਲੈਂਦਾ, ਜਿੰਨੀ ਉਹਨੂੰ ਪ੍ਰੋਬਲਮ ਆ ਉਹ ਵੀ ਠੀਕ ਹੋ ਸਕਦੀ ਆ, ਉਹ ਵੀ ਬਰਦਾਸ਼ਤ ਕਰ ਸਕਦੇ ਆ, ਪਰ ਕੋਈ ਸਪੋਰਟ ਕਰਨ ਵਾਲਾ ਤਾਂ ਹੋਵੇ, ਕੋਈ ਆਂਢੀ ਗੁਆਂਢੀ, ਕੋਈ ਸ਼ਰੀਕੇ ਕਬੀਲੇ, ਕੋਈ ਰਿਸ਼ਤੇਦਾਰ ਦੁੱਖ ਸੁੱਖ 'ਚ ਨਾਲ ਤਾਂ ਖੜੇ। ਅੱਗੇ ਕੋਈ ਹੁੰਦਾ ਸੀ ਬੰਦਾ ਨਾਨਕੀ ਚਲਿਆ ਗਿਆ, ਮਾਸੀ ਕੋਲੇ ਚਲਿਆ ਗਿਆ, ਭੂਆ ਕੋਲੇ ਚਲਿਆ ਗਿਆ, ਬੰਦੇ ਦਾ ਮਨ ਬਦਲ ਜਾਂਦਾ ਸੀ। ਅੱਜ ਇਹ ਮਾਂ ਇਸੇ ਗੱਲ ਲਈ ਮਿਹਨਤ ਕਰੀ ਨਾ ਵੀ ਸਾਨੂੰ ਰੱਖ ਲਓ, ਮੈਂ ਘਰੇ ਨਹੀਂ ਜਾਣਾ, ਵੀ ਬਸ ਇਹਨਾਂ ਕਿਤੇ ਨਾ ਕਿਤੇ ਕੋਈ ਥੋੜ੍ਹਾ ਬਹੁਤਾ ਮਾਹੌਲ ਬਦਲ ਜੇ। ਅੱਗੇ ਮਾਹੌਲ ਬਦਲ ਜਾਂਦਾ ਸੀ ਨਾਨਕੀ ਦਾਦਕੀ ਜਾ ਕੇ, ਹੁਣ ਤਾਂ ਬੰਦੇ ਕੋਲੇ ਆਪਸ਼ਨ ਹੀ ਨਹੀਂ ਬਚੀ, ਕੋਈ ਕੋਈ ਬਚਿਆ ਹੀ ਨਹੀਂ ਜਿਹੜਾ ਬਾਂਹ ਫੜੇ ਮੂਹਰੇ ਹੋ।
ਮੇਰਾ ਆਪਦਾ ਭੈਣ ਭਾਈ ਉਹ ਨਹੀਂ ਹੈਗਾ,
ਨਾਨਕੇ ਉਦਾਂ ਹੀ ਹੈ ਨਹੀਂ ਗਏ ਹਨਾ, ਭੈਣ ਦੱਸਦੀ ਹੈ ਇਹਦੇ ਵਿੱਚ।
ਨਾ ਮੇਰਾ ਬਾਪ ਹੈਗਾ।
ਪਰ ਦੁੱਖ ਦੀ ਗੱਲ ਇਹ ਆ ਵੀ ਅੱਜ ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਇਹ ਬਣ ਗਈ ਆ ਵੀ ਅਸੀਂ ਇੱਕ ਦੂਸਰੇ ਦੇ ਸਾਥੀ ਨਹੀਂ ਬਣ ਰਹੇ, ਇੱਕ ਦੂਸਰੇ ਦੇ ਦੁੱਖ ਦੇ ਵਿੱਚ ਇੱਕ ਦੂਸਰੇ ਦਾ ਸਾਥ ਨਹੀਂ ਦੇ ਰਹੇ। ਅਸੀਂ ਇੰਜੋਏ ਕਰਦੇ ਹਾਂ, ਅਸੀਂ ਉਸ ਚੀਜ਼ ਨੂੰ ਦੇਖ ਕੇ ਮਸ਼ਕਰੀਆਂ ਕਰਦੇ। ਪਰ ਗਗਨ ਨੂੰ ਲੈ ਕੇ ਆਈ ਹੋਈ ਹੈ ਮਾਂ, ਆਪਦੇ ਪੁੱਤ ਨੂੰ ਇੱਥੋਂ ਤੰਦਰੁਸਤ ਕਰਕੇ ਲੈ ਕੇ ਜਾਵੇ। ਤੁਸੀਂ ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ ਵੀ ਇਹ ਇੰਨੀ ਕੁ ਸੋਝੀ ਸਮਝ ਇਹਨੂੰ ਆ ਜਾਵੇ ਵੀ ਇਹ ਆਪਣੇ ਘਰੇ ਆਪਣੇ ਪਰਿਵਾਰ ਦੇ ਵਿੱਚ ਚੰਗੇ ਤਰੀਕੇ ਨਾਲ ਰਹਿ ਸਕੇ। ਅਰਦਾਸ ਕਰਿਓ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀ ਕੀਤੀ ਅਰਦਾਸ, ਤੁਹਾਡੀ ਦਿੱਤੀ ਹੋਈ ਅਸੀਸ, ਤੁਹਾਡੀ ਦਿੱਤੀ ਹੋਈ ਦੁਆ ਇਸ ਬੱਚੇ ਨੂੰ ਲੱਗੇ, ਇਸ ਭੈਣ ਦੇ ਘਰ ਦੇ ਵਿੱਚ ਵੀ ਖੁਸ਼ੀਆਂ ਆਉਣ। ਜਿਹੜਾ ਦਿਨ ਰਾਤ ਕੁੱਟ ਰਿਹਾ ਆਪਣੇ ਮਾਂ ਪਿਓ ਨੂੰ, ਉਹਨੂੰ ਮਾੜੀ ਮੋਟੀ ਸੋਝੀ ਆਵੇ, ਉਹਨੂੰ ਸਮੱਤ ਬੁੱਧੀ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਵੀ ਕਰੋ ਭਾ, ਇਹਦੇ ਸਿਰ ਤੇ ਹੱਥ ਜ਼ਰੂਰ ਰੱਖੋ, ਜ਼ਰੂਰ ਰੱਖੋ, ਇਹਨੂੰ ਅਕਲ ਆ ਜੇ, ਇਹਨੂੰ ਸ਼ਾਂਤੀ ਮਿਲ ਜੇ ਇਹਦੇ ਮਨ ਨੂੰ।
ਕੋਈ ਗੱਲ ਨਹੀਂ ਭੈਣੇ, ਇੱਥੇ ਹੀ ਹੈ ਸਾਡੇ ਕੋਲ ਹੀ ਹੈ, ਕੋਈ ਨਾ ਫਿਕਰ ਨਾ ਕਰੋ। ਵਾਹਿਗੁਰੂ ਮਿਹਰ ਕਰਨਗੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਕੁੱਟ ਇਹਦੇ ਵੀ ਬਥੇਰੀ ਪੈਂਦੀ ਆ, ਹੈਨਾ? ਕੁੱਟ ਤੈਨੂੰ ਵੀ ਕੁੱਟਦੇ ਨਾ ਉਹ।
ਹਾਂਜੀ।